ਡੀਅਰ ਮੰਥਲੀ ਲਾਟਰੀ ਨੇ ਇੱਕ ਹੋਰ ਪਰਿਵਾਰ ਨੂੰ ਲੱਖਪਤੀ ਬਣਾਇਆ ਵਾ। ਇਸ ਵਕਤ ਅਸੀਂ ਗਾਂਧੀ ਬ੍ਰਦਰ ਦੀ ਦੁਕਾਨ ਤੇ ਮੌਜੂਦ ਆ। ਉਹ ਪਰਿਵਾਰ ਵੀ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਦਾ ਦਸ ਲੱਖ ਦਾ ਇਨਾਮ ਨਿਕਲਿਆ ਹੋਇਆ। ਪਹਿਲਾਂ ਗੱਲਬਾਤ ਕਰਾਂਗੇ ਅ, ਮਨਮੀਤ ਗਾਂਧੀ ਉਹਨਾਂ ਨਾਲ। ਅ, ਸਰ, ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਪਹਿਲਾ ਡਰਾ ਨਿਕਲ ਚੁੱਕਾ ਵਾ, ਲੱਖਪਤੀ ਬਣੇ ਹੋ, ਕੀ ਕਹਿਣਾ ਚਾਹੋਗੇ, ਕੀ ਕਹਿਣਾ?
ਗੁਰੂ ਰਾਮਦਾਸ ਦੀ ਬੜੀ ਵਡਿਆਈ ਹੈ ਕਿ ਨਵਾਂ ਸਾਲ ਚੜ੍ਹਿਆ, ਤਿੰਨ ਤਰੀਕ ਨੂੰ ਸੈਕੰਡ ਪ੍ਰਾਈਜ਼ ਦੇ ਕੇ ਨਵਾਜਿਆ ਦਸ ਲੱਖ ਰੁਪਏ ਦਾ। ਇਹ ਭੈਣ ਜੀ ਆਏ ਸੀਗੇ ਤਿੰਨ ਤਰੀਕ ਨੂੰ ਹੀ, ਦੋ ਵਜੇ ਟਿਕਟ ਪਾ ਕੇ ਗਏ ਨੇ।
ਅੱਛਾ।
ਛੇ ਵਜੇ ਲੋਟਰੀ ਦਾ ਡਰਾ ਸੀ, ਯਾਨੀ ਕਿ ਕਹਿੰਦੇ ਨਾ ਕੁਝ ਹੀ ਘੰਟੋਂ ਮੇਂ ਬਣੇ ਲੱਖ- ਲੱਖਪਤੀ, ਉਹ ਵਾਪਰਿਆ।
ਲੱਖਪਤੀ।
ਤੇ ਕਈ ਸਟੋਰੀਆਂ ਨੇ ਇਸ ਦੁਕਾਨ ਦੀਆਂ ਜਿੱਥੋਂ ਲੱਖਪਤੀ ਤੇ ਕਰੋੜਪਤੀ ਬੰਦੇ ਹੀ ਰਹਿੰਦੇ ਨੇ।
ਹਾਂ, ਇਹ ਭਾਗਾਂ ਵਾਲੀ ਦੁਕਾਨ ਕਹੀ ਜਾਂਦੀ ਹੈ।
ਭਾਗਾਂ ਲਈ, ਭਾਗਾਂ ਲਈ ਇਹਨਾਂ ਦੇ ਚਰਨ ਪੈਂਦੇ ਰਹਿੰਦੇ, ਬਜ਼ੁਰਗਾਂ ਦੇ ਆਸ਼ੀਰਵਾਦ ਨੇ, ਬੱਚਿਆਂ ਦਾ ਪਿਆਰ ਹੈ, ਭੈਣਾਂ ਦਾ ਪਿਆਰ ਹੈ, ਇਹ ਸਾਰੀ ਵਡਿਆਈ ਗੁਰੂ ਨਾਨਕ ਦੀ ਹੈ।
ਹਾਂ, ਅਗਲਾ ਡਰਾ ਹੁਣ ਕਿਹੜਾ ਆਉਣ ਜਾ ਰਿਹਾ, ਨਾਲ ਉਹ ਵੀ ਦੱਸ ਦਿਓ ਕਿਉਂਕਿ ਅ, ਲੋਹੜੀ ਦਾ ਆ ਰਿਹਾ।
ਅਗਲਾ ਲੋਹੜੀ ਦਾ ਆ ਰਿਹਾ ਹੈ, ਤੇ ਫਿਲਹਾਲ ਭਾਈ ਸਾਹਿਬ ਨੂੰ ਪੁੱਛੋ ਨਾ ਜੀ, ਜਿਨ੍ਹਾਂ ਨੇ ਮਾਰਿਆ ਚੌਕਾ ਹੈ।
ਹਾਂ ਬਿਲਕੁਲ। ਹਾਂ, ਲਾਟਰੀ ਕੌਣ ਖਰੀਦ ਕੇ ਲੈ ਕੇ ਆਈ, ਪਹਿਲਾਂ ਦੱਸ ਦਿਓ ਤੁਸੀਂ।
ਲਾਟਰੀ ਮੇਰੇ ਮਿਸਿਜ ਲੈ ਗਏ ਸੀ ਜੀ।
ਅੱਛਾ, ਤੁਸੀਂ ਖਰੀਦ ਕੇ ਲੈ ਗਏ ਸੀ। ਇਹ ਕਿੱਦਾਂ ਤੁਸੀਂ ਇਹ ਸਬੱਬ ਬਣਿਆ ਕਿ ਲਾਟਰੀ ਖਰੀਦਣੀ ਆ ਤੇ ਇਨਾਮ ਨਿਕਲਣਾ ਸੀ?
ਬਸ ਪਤਾ ਨਹੀਂ ਜੀ, ਅਸੀਂ ਭਾਜੀ ਦਾ ਨਾਮ ਬਹੁਤ ਸੁਣਿਆ ਸੀਗਾ।
ਅੱਛਾ,
ਮੈਂ ਤੇ ਮੇਰਾ ਬੇਟਾ ਸੀਗੇ ਤੇ ਬਸ ਲਾਟਰੀ ਖਰੀਦੀ, ਦੋ ਵਜੇ ਖਰੀਦੀ ਸੀ, ਛੇ ਵਜੇ ਨਾਮ ਨਿਕਲ ਗਿਆ।
ਤੇ ਉਦੋਂ ਜਾਂਦੇ ਹੀ ਜਦੋਂ ਡਰਾ ਨਿਕਲਿਆ ਪਤਾ ਲ- ਲੱਗ ਗਿਆ ਸੀ ਕਿ ਡਰਾ ਨਿਕਲ ਚੁੱਕਾ ਤੁਹਾਡਾ?
ਹਾਂਜੀ ਹਾਂਜੀ, ਨਿਕਲ ਗਿਆ ਸੀ। ਹਾਂਜੀ, ਪਤਾ ਲੱਗ ਗਿਆ ਸੀ।
ਤੇ ਕਿੱਥੇ ਆਏ ਸੀ ਤੁਸੀਂ? ਵੈਸੇ ਘੁੰਮਣ ਆਏ, ਲੁਧਿਆਣੇ ਦੇ ਰਹਿਣ ਵਾਲੇ?
ਹਾਂਜੀ, ਅਸੀਂ ਦੁੱਖ ਨਿਵਾਰਨ ਸਾਹਿਬ ਮੱਥਾ ਟੇਕਣ ਆਏ ਸੀਗੇ ਤੇ ਫਿਰ ਅਸੀਂ ਇੱਧਰ ਆਏ ਲਾਟਰੀ।
ਅੱਛਾ, ਮੱਥਾ ਟੇਕ ਕੇ ਲਾਟਰੀ ਦਿੱਤੀ।
ਹਾਂਜੀ, ਫਿਰ ਜਾਣ ਲੱਗਿਆ ਵੀ ਟੇਕਿਆ।
ਅਹ ਬਾਪੂ ਜੀ, ਕੀ ਕਹਿਣਾ ਚਾਹੋਗੇ? ਅਹ ਬੱਚੇ ਹੁਣ ਲੱਖਪਤੀ ਬਣ ਗਏ, ਡਰਾ ਨਿਕਲ ਆਇਆ।
ਪਰਮਾਤਮਾ ਨੂੰ ਬਹੁਤ ਦੇਵੇ ਇਹਨਾਂ ਨੂੰ, ਐਸ਼ ਕਰਨ, ਆਪਣਾ ਖਾਣ ਪੀਣ, ਵਾਹਿਗੁਰੂ ਕਿਰਪਾ ਕਰੇ ਇਹਨਾਂ ਤੇ।
ਹਾਂ ਹਾਂ
ਮੈਂ ਤਾਂ ਕਹਿੰਦਾ ਪਹਿਲਾਂ ਜਾ ਕੇ ਗੁਰਦੁਆਰੇ ਆਪਣਾ ਦੇਗ ਚੜਾ ਕੇ ਆਓ, ਪ੍ਰਸ਼ਾਦ ਕਰਾ ਕੇ ਆਓ, ਜੋ ਤੁਹਾਡੀ ਸ਼ਰਧਾ ਬਣਦੀ ਹੈ ਪਹਿਲਾਂ ਗੁਰੂ ਦੇ ਚਰਨਾਂ 'ਚ ਰੱਖੋ, ਬਾਅਦ 'ਚ ਜੋ ਮਰਜ਼ੀ ਕਰੋ।
ਹਾਂ ਹਾਂ। ਬਈ ਕੀ ਕੰਮ ਕੀ ਕਰਦੇ ਹੈਗੇ ਆ?
ਮੈਂ ਕੱਪੜੇ ਦਾ ਕੰਮ ਕਰਦਾ ਜੀ, ਜੋਬ ਕਰਦਾ ਜੀ, ਪ੍ਰਾਈਵੇਟ ਜੋਬ।
ਕੱਪੜੇ ਦਾ? ਅੱਛਾ, ਜੋਬ ਕਰਦੇ ਆ।
ਹਾਂਜੀ ਹਾਂਜੀ।
ਤੇ ਹੁਣ ਇਹ ਪੈਸੇ ਦਾ ਕੀ ਕਰੋਗੇ? ਦਸ ਲੱਖ ਅਹ, ਛੋਟੀ ਅਮਾਉਂਟ ਨਹੀਂ ਹੁੰਦੀ, ਅਹ, ਬਹੁਤ ਵੱਡੀ ਅਮਾਉਂਟ ਹੈ, ਕੀ ਕਰੋਗੇ ਹੁਣ ਇਸ ਦਾ?
ਬੱਚਿਆਂ ਦੇ ਫਿਊਚਰ ਵਾਸਤੇ
ਇਹ ਬੱਚੇ ਫਿਊਚਰ ਵਾਸਤੇ ਰੱਖਿਆ ਜੀ, ਉਸ ਹਿਸਾਬ ਨਾਲ ਸਹੀ ਤਰੀਕੇ ਨਾਲ ਇਹਨੂੰ ਲਾਵਾਂਗੇ ਜੀ ਇੱਕ ਥਾਂ ਤੇ ਜੀ।
ਅੱਛਾ, ਲਾਟਰੀ ਫਸਟ ਟਾਈਮ ਪਾਈ ਸੀ ਪਰਿਵਾਰ ਨੇ?
ਨਹੀਂ ਨਹੀਂ, ਅੱਗੇ ਰੈਗੂਲਰ ਪਾਉਂਦੇ ਰਹਿੰਦੇ ਆ ਜੀ, ਪਰ ਇਸ ਵਾਰ ਵਾਈਫ ਵੀ ਲੈ ਗਏ ਸੀ ਮੇਰੇ, ਉਹਨਾਂ ਦੇ ਸ਼ੁਭ ਕਰਮ ਹੋ ਗਏ ਜੀ, ਇਸ ਨਾਲ ਲਾਟਰੀ ਨਿਕਲੇ।
ਅੱਛਾ ਅੱਛਾ ਅੱਛਾ, ਤੁਸੀਂ ਪਹਿਲੀ ਵਾਰ ਖਰੀਦੀ ਹੋਣੀ ਟਿਕਟ?
ਹਾਂਜੀ, ਪਹਿਲੀ ਵਾਰੀ ਖਰੀਦੀ।
ਘਰੇ ਦੱਸ ਕੇ ਆਏ ਸੀ ਕੋਈ ਟਿਕਟ ਖਰੀਦਣ ਚੱਲੇ?
ਨਹੀਂ, ਮੈਂ ਬਿਲਕੁਲ ਨਹੀਂ ਦੱਸਿਆ ਸੀ, ਜਦੋਂ ਨਿਕਲੀ ਸੀ ਉਦੋਂ ਹੀ ਦੱਸਿਆ ਸੀ।
ਅੱਠ ਵਜੇ ਦੱਸਿਆ ਸਾਨੂੰ, ਦਿਲ ਆ ਗਿਆ ਮੇਰਾ।
ਹਾਂਜੀ।
ਅੱਛਾ, ਉਦੋਂ ਫਿਰ ਕਿੰਨੀ ਖੁਸ਼ੀ ਆਈ, ਕੀ ਕਰ ਰਹੀ ਸੀ? ਮੈਂ ਕਿਹਾ ਉਦੋਂ ਖਾਣੇ ਦੀ ਤਿਆਰੀ ਹੁੰਦੀ ਹੋਣੀ ਹੈ ਜ਼ਿਆਦਾ।
ਬੱਚਿਆਂ ਨੂੰ ਵਧਾਈਆਂ ਦਿੱਤੀਆਂ, ਮੈਂ ਕਿਹਾ ਕੋਈ ਨਹੀਂ, ਸਵੇਰੇ ਆਪਾਂ ਜਾ ਕੇ ਕਰਾਂਗੇ। ਦਾਦੀ ਨੇ ਤਾਂ ਕਹਿੰਦੀ ਨਹੀਂ ਹੁਣੇ ਜਾਓ, ਮੈਂ ਕਿਹਾ ਹੁਣ ਤਾਂ ਜਾ ਕੇ ਕੀ ਕਰਨਾ, ਸਵੇਰੇ ਜਾਵਾਂ।
ਬਾਪੂ ਜੀ, ਨੀਂਦ ਆ ਗਈ ਸੀ, ਡਰਾ ਨਿਕਲਿਆ ਦਸ ਲੱਖ ਰੁਪਏ ਨਿਕਲ।
ਹਾਂ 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 ਬਿਲਕੁਲ ਆਰਾਮ ਨਾਲ।
ਵਿਸ਼ਵਾਸ ਹੀ ਨਹੀਂ ਹੋਇਆ ਜੀ ਕਿ ਲਾਟਰੀ ਨਿਕਲੀ ਹੈ ਜੀ।
ਅੱਛਾ,
ਮਤਲਬ ਘੱਟੋ ਘੱਟ ਅਸੀਂ ਦਸ ਪੰਦਰਾਂ ਵਾਰ ਨੰਬਰ ਦੇਖਿਆ ਹੋਊਗਾ, ਨੰਬਰ ਸਹੀ ਹੈ ਗਲਤ ਹੈਗਾ ਜੀ। ਹਾਂਜੀ, ਉਸ ਤੋਂ ਬਾਅਦ ਫਿਰ ਪਤਾ ਕੀਤਾ, ਕਨਫਰਮ ਕੀਤਾ, ਤੇ ਉਹ ਕਹਿੰਦੇ ਇੱਥੇ ਦੁਕਾਨ ਤੇ ਆਓ, ਫਿਰ ਤੁਹਾਨੂੰ ਕਨਫਰਮ ਕਰਦੇ ਹਾਂ ਸਾਰਾ ਕੁਝ ਜੀ।
ਫਿਰ ਮੈਨੂੰ ਸੱਦ ਕੇ ਦਿਖਾਇਆ, ਕਹਿੰਦੇ ਠੀਕ ਹੈ, ਮੈਂ ਕਿਹਾ ਹਾਂ।
ਹਾਂ,
ਤੇ ਇਹਨਾਂ ਨੇ ਜੀ ਸਾਨੂੰ ਫਿਰ ਡੀਲ ਕੀਤਾ ਬਹੁਤ ਅੱਛੇ ਤਰੀਕੇ ਨਾਲ ਜੀ, ਬਹੁਤ ਵਧੀਆ ਸਰਵਿਸ ਲੱਗੀ ਇਹਨਾਂ ਦੀ ਸਾਨੂੰ, ਬਹੁਤ ਵਧੀਆ ਜੀ।
ਤਾਂ ਬਿਲਕੁਲ ਅ, ਅ, ਤਾਂ ਬਿਲਕੁਲ ਇਹ ਸਨਮਾਨ ਕੀਤਾ ਜਾ ਰਿਹਾ ਮਨਮੀਤ ਗਾਂਧੀ ਜਿਹੜੇ ਨੇ, ਜਿਨ੍ਹਾਂ ਨੇ ਬਹੁਤ ਸਾਰੇ ਕਰੋੜਪਤੀ ਪਿਛਲੇ ਸਾਲ ਬਣਾਏ ਨੇ, ਬਹੁਤ ਸਾਰੇ ਲੱਖਪਤੀ ਬਣਾਏ ਨੇ, ਤਾਂ ਉਸ ਪਰਿਵਾਰ ਨੂੰ ਸਨਮਾਨ ਕਰ ਰਹੇ ਨੇ ਕਿਉਂਕਿ ਇਹ ਦਸ ਲੱਖ ਦਾ ਨਵੇਂ ਸਾਲ ਤੋਂ ਬਾਅਦ ਪਹਿਲਾ ਬੰਪਰ ਜਿਹੜਾ ਵਾ ਤਾਂ ਗਾਂਧੀ ਬ੍ਰਦਰ ਦੀ ਦੁਕਾਨ ਤੇ ਨਿਕਲਿਆ। ਤਾਂ ਲੱਡੂ ਜਿਹੜੇ ਨੇ ਆ ਚੁੱਕੇ ਨੇ, ਤਾਂ ਮਠਾਈ ਅ, ਖਵਾਈ ਜਾ ਰਹੀ, ਮੂੰਹ ਮਿੱਠਾ ਕੀਤਾ ਜਾ ਰਿਹਾ। ਸਰ, ਹੁਣ ਅ, ਝੜੀ ਲੱਗੇਗੀ ਲੱਗਦਾ ਹੁਣ ਡਰਾਵਾਂ ਦੀ, ਕਿਉਂਕਿ ਪਿਛਲੇ ਸਾਲ ਤਾਂ ਬਹੁਤ ਕਰੋੜਪਤੀ ਬਣਾਏ ਨੇ।
ਬਹੁਤ ਤੁਹਾਡੀ ਜ਼ਬਾਨ ਮੁਬਾਰਕ ਹੋਵੇ ਜੀ, ਝੜੀ ਹੀ ਲੱਗੇਗੀ। ਦੋ ਹਜ਼ਾਰ ਛੱਬੀ ਮੁਲਿਆਂਕ ਇੱਕ ਹੈ, ਹਾਲਾਂਕਿ ਮੈਂ ਬਿਲੀਵ ਨਹੀਂ ਕਰਦਾ ਔਰ ਮੈਂ ਵੀ ਇੱਕ ਹੈ, ਮੇਰਾ ਹੈ ਸਾਲ ਹੈ ਵਾਲਾ ਗਾਂਧੀ ਬ੍ਰਦਰਸ ਦਾ ਸਾਲ ਹੋਣ ਵਾਲਾ ਹੈ। ਗੁਰੂ ਸਾਹਿਬ ਨੇ ਇਸ਼ਾਰਾ ਕਰਤਾ ਹੈ, ਦਸ ਲੱਖ ਤੋਂ ਦਸ ਕਰੋੜ ਦਾ ਸਫ਼ਰ ਇਸ ਦਸ ਬਾਰਾਂ ਦਿਨਾਂ 'ਚ ਹੀ ਹੋ ਜਾਣਾ।
ਤਾਂ ਬਿਲਕੁਲ ਇਹ ਪਰਿਵਾਰ ਜਿਹੜਾ ਵਾ ਖੁਸ਼ ਨਜ਼ਰ ਆ ਰਿਹਾ, ਕਿਉਂਕਿ ਇਹ ਲੱਖਪਤੀ ਦਾ ਡਰਾ ਜਿਹੜਾ ਨਿਕਲਿਆ ਵਾ, ਦਸ ਲੱਖ ਦਾ ਇਨਾਮ ਜਿਹੜਾ ਵਾ ਮਨਮੀਤ ਗਾਂਧੀ ਉਹਨਾਂ ਦੀ ਦੁਕਾਨ ਤੋਂ ਨਿਕਲਿਆ, ਕਿਉਂਕਿ ਇਹ ਦੁਕਾਨ ਭਾਗਾਂ ਵਾਲੀ ਦੁਕਾਨ ਗਿਣੀ ਜਾਂਦੀ ਹੈ, ਕਿਉਂਕਿ ਪਿਛਲੇ ਸਾਲ ਇਸ ਦੁਕਾਨ ਦੇ ਵਿੱਚ ਬਹੁਤ ਸਾਰੇ ਕਰੋੜਪਤੀ ਬਣੇ ਨੇ, ਲੱਖਪਤੀ ਬਣੇ ਨੇ। ਤਾਂ ਇਹ ਨਵੇਂ ਸਾਲ ਤੋਂ ਬਾਅਦ ਪਹਿਲਾ ਡਰਾ ਜਿਹੜਾ ਵਾ ਨਿਕਲਿਆ, ਅ, ਤਾਂ ਉਸ ਦੀ ਲੈ ਕੇ ਵਧਾਈਆਂ ਜਿਹੜੀਆਂ ਵਾ ਇਸ ਦੁਕਾਨ ਤੇ ਮਿਲਦੀਆਂ ਨੇ।